ਸਰ, ਸਾਹਮਣੇ ਦੇਖਿਓ। ਭੱਠਲ ਸਾਹਿਬ, ਦੇਖਿਓ ਜੀ।
ਅੱਧੀ ਰਾਤ ਤੇ ਕਰਤਾ, ਅੱਧੀ ਰਾਤ ਨੂੰ ਹੀ ਪੁੱਜੇ। ਸਵੇਰੇ ਅਰਲੀ ਮਾਰਨਿੰਗ ਸਾਡੇ ਪਿੰਡ ਲਮਲੈੜੀ ਮੈਂ ਜਾਣ ਦਾ, ਕਹਿੰਦੇ ਵੀ ਮੰਤਰੀ ਸਾਹਿਬ ਆ ਰਹੇ। ਮੈਂ ਕਿਹਾ ਇੰਨੀ ਛੇਤੀ ਕਿੱਥੇ ਆਣਾ? ਮੰਤਰੀ ਸਾਹਿਬ ਸਾਡੇ ਤੋਂ ਪਹਿਲਾਂ ਅੱਠ ਵਜੇ ਉੱਥੇ ਪਹੁੰਚ ਗਏ। ਲੋਕ ਸਾਰੇ ਘਰਾਂ 'ਚ ਤੇ ਫਿਰਿਆ ਕਰਦੇ, ਜਦੋਂ ਮੰਤਰੀ ਸਾਹਿਬ ਅੱਠ ਵਜੇ ਆ ਕੇ ਪਹੁੰਚ ਗਏ, ਇਹ ਬਹੁਤ ਵੱਡੀ ਗੱਲ ਹੈ। ਸੋ ਅਸੀਂ ਸੋਚਿਆ ਵੀ ਜਦੋਂ ਮੰਤਰੀ ਸਾਹਿਬ ਨੇ ਸਾਡੇ ਲਈ ਇੰਨਾ ਹੈ, ਵੀ ਅਸੀਂ ਵੀ ਮੰਤਰੀ ਸਾਹਿਬ ਦਾ ਕੁਝ ਸਨਮਾਨ ਕਰੀਏ ਆਪਣੇ ਵੱਲੋਂ। ਸੋ ਅੱਜ ਅਸੀਂ ਛੋਟਾ ਜਿਹਾ ਇੱਕ ਮੰਤਰੀ ਸਾਹਿਬ ਦਾ ਸਨਮਾਨ ਕਰਨਾ, ਤੇ ਮੈਂ ਹੁਣ ਮਾਵੀ ਸਾਹਿਬ ਨੂੰ ਬੇਨਤੀ ਕਰੂੰਗਾ ਕਿ ਮੰਤਰੀ ਸਾਹਿਬ ਦਾ ਤੇ ਦੋ ਮਿੰਟ ਲਈ ਉਹ ਵੀ ਆਣ, ਸਾਡੇ ਮਾਨਯੋਗ ਸਿੱਖਿਆ ਮੰਤਰੀ ਪੰਜਾਬ ਸਰਦਾਰ ਹਰਜੋਤ ਸਿੰਘ ਬੈਂਸ ਵੀ। ਸਕੂਲ ਜੇ ਐਦਾਂ ਦਾ ਨਹੀਂ ਹੈ ਜਿਹ 'ਚ ਕੋਈ ਸਹੂਲਤ ਨਾ ਹੋਵੇ। ਪਿਛਲੇ ਸਮਿਆਂ ਦੌਰਾਨ ਜਿਹੜੇ ਸਰਕਾਰ ਨੇ ਸਕੂਲ ਸਾਰੇ ਪੰਜਾਬ ਨੂੰ ਵੱਡੇ ਵੱਡੀਆਂ ਅਮਾਉਂਟਾਂ ਦਿੱਤੀਆਂ ਹੈ, ਉਹਦੇ ਵਿੱਚ ਸਾਡੇ ਅਨੰਦਪੁਰ ਸਾਹਿਬ ਵਿਧਾਨ ਸਭਾ ਦੇ ਹਲਕੇ ਸਭ ਤੋਂ ਵੱਧ ਸਕੂਲ ਹੈ, ਜਿ- ਜਿਸ ਜਿਸ ਦਾ ਘੱਟੋ ਘੱਟ ਛੇ ਸੱਤ ਕਰੋੜ ਰੁਪਇਆ ਸਾਡੇ ਸਕੂਲਾਂ ਵਿੱਚ ਆ ਚੁੱਕਿਆ ਹੈ। ਸੋ ਅਸੀਂ ਮੰਤਰੀ ਸਾਹਿਬ ਦਾ ਇਸ ਗੱਲ ਤੇ ਵੀ ਧੰਨਵਾਦ ਕਰਦੇ ਹਾਂ। ਜਿਵੇਂ ਹੁਣ ਪਿਛਲੇ ਸਮੇਂ ਦੌਰਾਨ ਕੁਦਰਤ ਦੀ ਕਹਿਰ ਦੀ ਤੁਹਾਨੂੰ ਪਤਾ ਹੀ ਹੈ, ਹੜ੍ਹਾਂ ਦੀ ਮਾਰ ਸਾਡੇ ਪੰਜਾਬ ਵਿੱਚ ਤੇ ਸਾਡੇ ਹਲਕੇ ਵਿੱਚ ਬਹੁਤ ਆਈ ਹੈ। ਉਸ ਦੌਰਾਨ ਸਾਡੇ ਹਲਕਾ ਵਿਧਾਇਕ ਤੇ ਮੰਤਰੀ ਸਾਹਿਬ ਨੇ, ਤੁਸੀਂ ਸਾਰਿਆਂ ਨੇ ਦੇਖਿਆ ਹੀ ਹੈ ਵੀ ਦਿਨ ਰਾਤ ਇੱਕ ਕਰਕੇ ਸਾਡੇ ਹਰੇਕ ਮੁਸ਼ਕਲ ਵਿੱਚ ਖੜੇ ਹੈ। ਸੋ ਅਸੀਂ ਇਹਨਾਂ ਦਾ ਇਸ ਗੱਲ ਤੇ ਵੀ ਬਹੁਤ ਧੰਨਵਾਦ ਕਰਦੇ ਹਾਂ। ਹੁਣ ਮੈਂ ਆਪਣੇ ਮਾਨਯੋਗ ਜ਼ਿਲ੍ਹਾ ਸਿੱਖਿਆ ਅਫਸਰ ਜੀ ਨੂੰ ਬੇਨਤੀ ਕਰੂੰਗਾ ਕਿ ਉਹ ਇੱਕ ਮਿੰਟ ਲਈ ਉਹ ਵੀ ਧੰਨਵਾਦ ਕਰਨ। ਮਾਨਯੋਗ ਜ਼ਿਲ੍ਹਾ ਸਿੱਖਿਆ ਅਫਸਰ ਸਰਦਾਰ ਸ਼ਮਸ਼ੇਰ ਸਿੰਘ ਜੀ।
ਸਤਿਕਾਰਯੋਗ ਸਿੱਖਿਆ ਮੰਤਰੀ ਪੰਜਾਬ ਸਰਦਾਰ ਹਰਜੋਤ ਸਿੰਘ ਜੀ ਬੈਂਸ, ਮੈਂ ਸਰ ਦਾ ਇੱਥੇ ਸਵਾਗਤ ਕਰਦਾ ਹਾਂ। ਅੱਜ ਅ, ਸਬੱਬ ਹੋਇਆ ਹੈ। ਸਰ ਨੂੰ ਅਸੀਂ ਇੱਕ ਮੈਸੇਜ ਇਹ ਪਾਇਆ ਸੀਗਾ ਕਿ ਸਰ, ਬਹੁਤ ਦਿਲ ਕਰਦਾ ਤੁਹਾਨੂੰ ਮਿਲਣ ਨੂੰ, ਸਾਡੇ ਸਾਰੇ ਅਧਿਆਪਕ ਸਾਹਿਬਾਨਾਂ ਦਾ, ਤੇ ਅੱਜ ਸਰ ਆਪਣੇ ਬੀਜ਼ੀ ਸ਼ਡਿਊਲ ਦੇ ਵਿੱਚੋਂ ਟਾਈਮ ਕੱਢ ਕੇ ਸਾਡੇ ਕੋਲ ਆਏ ਹੈ। ਮੈਂ ਦਿਲ ਦੀਆਂ ਗਹਿਰਾਈਆਂ ਤੋਂ ਸਰ ਦਾ ਬਹੁਤ ਧੰਨਵਾਦੀ ਹਾਂ। ਮੈਂ ਦੱਸਣਾ ਚਾਹੁੰਦਾ, ਮੈਂ ਅ, ਮਾਰਚ ਤੋਂ ਇੱਥੇ ਹੈਗਾ ਤੇ ਮੈਂ ਦੋ ਮਹੀਨੇ ਛੁੱਟੀ ਤੇ ਗਿਆ ਤੇ ਮੈਂ ਸਰ ਦਾ ਕਦੇ ਵੀ ਪ੍ਰੋਗਰਾਮ ਜਿਹੜਾ ਹੈਗਾ ਫੇਸਬੁੱਕ ਤੇ ਛੱਡਿਆ ਨਹੀਂ ਹੈਗਾ। ਤੇ ਹੁਣ ਵੀ ਮੈਂ ਮੈਨੂੰ ਮੌਕਾ ਮਿਲ ਰਿਹਾ ਸੀਗਾ, ਤਿੰਨ ਚਾਰ ਦਿਨ ਖੁੰਝ ਗਿਆ, ਪਰੰਤੂ ਅੱਜ ਮੈਂ ਇੱਥੇ ਆਇਆ ਤਾਂ ਮੈਂ ਫੇਰ ਇੱਕ ਵਾਰੀ ਸਾਰਿਆਂ ਵੱਲੋਂ ਸਰ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ। Thank you so much.
ਜੀ ਨਮਸਤੇ।
ਤੁਸੀਂ ਸਭ ਵੈਸੇ ਤਾਂ ਸਾਰਾ ਸਿੱਖਿਆ ਮਹਿਕਮਾ ਹੀ ਸਾਡਾ ਪਰਿਵਾਰ ਹੈ, ਪਰ ਤੁਸੀਂ ਤਾਂ ਵਾਕਈ ਪਰਿਵਾਰ ਹੋ। ਮੈਂ ਜਿਸ ਮੁਕਾਮ ਤੇ ਹਾਂ ਤੁਹਾਡੇ ਕਰਕੇ ਹਾਂ। ਤੁਸੀਂ ਤੁਹਾਡੇ ਰਿਸ਼ਤੇਦਾਰਾਂ ਨੇ, ਤੁਹਾਡੇ ਪਿੰਡਾਂ ਦੇ ਵਿੱਚੋਂ ਇਤਿਹਾਸਿਕ ਵੋਟਾਂ ਪੈ ਕੇ ਮੈਂ ਐਮਐਲਏ ਬਣਿਆ। ਜੇ ਆਪ ਸਭ ਮੈਨੂੰ ਨਾ ਚੁਣਦੇ, ਮੈਂ ਵਿਧਾਇਕ ਹੀ ਨਾ ਬਣਦਾ, ਤਾਂ ਮੈਨੂੰ ਮੰਤਰੀ ਕਿਹਨੇ ਬਣਾਉਣਾ ਸੀ? ਤੁਹਾਡੇ ਸਭ ਦੀ ਵੋਟਾਂ ਦੇ ਨਾਲ, ਤੁਹਾਡੇ ਮੱਤ ਦੇ ਨਾਲ ਜਿਹੜਾ ਹੈ ਮੈਂ ਐਮਐਲਏ ਬਣਿਆ। ਪਰਮਾਤਮਾ ਦੀ ਐਸੀ ਬਖਸ਼ਿਸ਼ ਹੋਈ ਕਿ ਪੰਜਾਬ ਦਾ ਸਭ ਤੋਂ ਨੌਜਵਾਨ ਮੰਤਰੀ ਬਣਿਆ। ਉਸ ਤੋਂ ਬਾਅਦ ਮਹਿਕਮਾ ਵੀ ਸਿੱਖਿਆ ਮਹਿਕਮਾ, ਤੁਹਾਨੂੰ ਸਭ ਨੂੰ ਪਤਾ, ਤੁਸੀਂ ਇਸ ਮਹਿਕਮੇ 'ਚ ਮੇਰੇ ਤੋਂ ਵੱਧ ਪੁਰਾਣੇ ਹੋ। ਤੁਸੀਂ ਸਭ ਜਾਣਦੇ ਹੋ ਕਿ ਵਾਕਈ ਇਸ ਨੂੰ ਕੀ ਕੰਡਿਆਂ ਦਾ ਤਾਜ ਸਮਝਿਆ ਜਾਂਦਾ ਸੀ। ਇਹ ਵੀ ਕਿਹਾ ਜਾਂਦਾ ਸੀ, ਮੇਰੇ ਹੀ ਸਾਥੀ, ਅਸੀਂ ਵੀ ਜਦੋਂ ਸੀ, ਸਭ ਕਹਿੰਦੇ ਸੀ ਮੰਤਰੀ ਹਰ ਕੋਈ ਬਣਨਾ ਚਾਹੁੰਦਾ ਸੀ, ਪਰ ਸਭ ਨੂੰ ਡਰ ਲੱਗਦਾ ਸੀ ਕਿ ਸਾਨੂੰ ਸਿੱਖਿਆ ਮਹਿਕਮਾ ਨਾ ਮਿਲ ਜਾਏ। ਪਰ ਮੈਂ ਤੇ ਹਮੇਸ਼ਾ ਸਿਰਫ ਸਟੇਜ ਤੇ ਨਹੀਂ, ਵਾਕਈ ਮੇਰਾ ਰੱਬ ਜਾਣਦਾ, ਮੈਂ ਹਮੇਸ਼ਾ ਹੀ ਅਰਦਾਸ ਕੀਤੀ ਸੀ ਕਿ ਪ੍ਰਮਾਤਮਾ ਅਗਰ ਕਦੀ ਮੈਂ ਮੰਤਰੀ ਬਣਾ, ਮੈਨੂੰ ਇਹ ਮਹਿਕਮਾ ਮਿਲੇ। ਤੇ ਮੈਂ ਅੱਜ ਜੋ ਵੀ ਜਿੱਥੇ ਵੀ ਹਾਂ, ਉਹ ਸਾਰੇ ਟੀਚਰਸ ਦੀ ਬਦੌਲਤ, ਆਪ ਸਭ ਦੇ ਬਦੌਲਤ ਹੈ। ਜਿੰਨਾ ਪਿਆਰ, ਜਿੰਨਾ ਸਤਿਕਾਰ ਮੈਨੂੰ ਮਿਲਿਆ ਇਸ ਮਹਿਕਮੇ ਚੋਂ, ਮੈਨੂੰ ਲੱਗਦਾ, ਮੈਨੂੰ ਤਾਂ ਸਮਝ ਨਹੀਂ ਆਉਂਦਾ ਕਿ ਪੁਰਾਣੇ ਮੰਤਰੀਆਂ 'ਚ ਜਾਂ ਤਾਂ ਇਹਦਾ ਮਤਲਬ ਉਹਨਾਂ 'ਚ ਹੀ ਕਮੀ ਸੀ, ਉਹੀ ਮਹਿਕਮਾ ਹੈ। ਹਾਂ ਠੀਕ ਹੈ, ਜਿਹੜਾ ਮੁਲਾਜ਼ਮ ਵਰਗ ਹੈ ਉਹਨੂੰ ਹਮੇਸ਼ਾ ਸਰਕਾਰ ਤੋਂ ਮੰਗਦੇ ਰਹਿਣਾ, ਪਰ ਇੱਕ ਜਿਹੜਾ ਸਹੀ ਤਾਲਮੇਲ ਹੋਣਾ, ਜੇ ਤੁਹਾਡਾ ਸਹੀ ਤਾਲਮੇਲ ਹੈ ਤਾਂ ਅੱਜ ਉਹੀ ਮਹਿਕਮਾ, ਅੱਜ ਧਰਨੇ ਅੱਜ ਵੀ ਲੱਗਦੇ ਹੋਣਗੇ ਪਰ ਬਹੁਤ ਥੋੜੇ ਰਹਿ ਗਏ। ਤੇ ਅਸੀਂ ਵੀ ਆ ਕੇ ਜਦੋਂ ਤੁਸੀਂ ਆਪਣੇ ਦਫ਼ਤਰਾਂ ਤੋਂ ਬਾਹਰ ਜਾ ਕੇ ਤੁਹਾਡੇ ਨਾਲ ਸਿੱਧੀ ਗੱਲ ਕੀਤੀ, ਪਤਾ ਲੱਗਿਆ ਇਸ਼ੂ, ਬਹੁਤ ਸਾਰੇ ਮਸਲੇ ਹੱਲ ਹੋ ਗਏ ਜਿਹੜੇ ਕਦੀ ਵੀ ਨਹੀਂ ਹੋ ਸਕਦੇ ਸੀ। ਸਾਡੇ ਸਿੱਖਿਆ ਪ੍ਰੋਵਾਈਡਰਾਂ ਦੇ ਮਸਲੇ ਸੀ। ਮੈਨੂੰ ਆਪ ਆ ਕੇ ਉਹਨਾਂ ਦੇ ਜਿਹੜੇ ਆਗੂ ਆ ਉਹ ਆ ਕੇ ਕਹਿੰਦੇ ਕਿ ਅਸੀਂ ਬਹੁਤ ਡਾਂਗਾਂ ਖਾਈਆਂ, ਧਰਨੇ ਲਾਏ, ਪਰ ਸਾਨੂੰ ਵੀ ਅੰਦਰੋਂ ਪਤਾ ਸੀ ਕਿ ਸਾਡਾ ਕੰਮ ਹੋ ਨਹੀਂ ਸਕਦਾ, ਤੁਸੀਂ ਉਹ ਕੰਮ ਕਰਕੇ ਦੇ ਦਿੱਤਾ। ਤਾਂ ਏਦਾਂ ਹੀ ਕਰਦੇ, ਹਜੇ ਵੀ ਬਹੁਤ ਕੁਝ, ਬਹੁਤ ਸਾਰੇ ਪੈਂਡਿੰਗ ਹੈ ਕੰਮ, ਕਰਦੇ ਰਵਾਂਗੇ, ਪਰ ਤੁਹਾਡੇ ਸਭ ਦੇ ਸਾਥ ਸਦਕਾ ਅੱਜ ਪੰਜਾਬ ਦਾ ਸਿੱਖਿਆ ਮਹਿਕਮਾ ਇੱਕ ਨਵੀਆਂ ਬੁਲੰਦੀਆਂ ਛੂਹ ਰਿਹਾ, ਨੰਬਰ ਇੱਕ ਤੇ ਆ ਰਹੇ, ਬੱਚਿਆਂ ਦਾ ਜਿੱਥੋਂ ਜੋ ਸੁਧਾਰ ਹੋ ਰਿਹਾ। ਆਪਣੇ ਹਲਕੇ 'ਚ ਵੀ ਆਪਾਂ ਬੇਸ਼ੁਮਾਰ ਪੈਸਾ, ਜੋ ਜੋ ਡਿਮਾਂਡ ਆਂਦੀ ਹੈ, ਉਹ ਤੁਸੀਂ ਆਪ ਦੇਖਿਆ ਹੋਣਾ ਕਿ ਤੁਸੀਂ ਵਰਕਿੰਗ, ਮੈਂ ਆਪਣੀ ਵਰਕਿੰਗ ਨਹੀਂ ਦੱਸ ਸਕਦਾ, ਤੁਸੀਂ ਦੱਸ ਸਕਦੇ ਹੋ ਵਰਕਿੰਗ। ਮੈਂ ਆਪਣੇ ਵੱਲੋਂ ਆਪਣਾ ਸੌ ਪਰਸੈਂਟ ਦੇਣ ਦੀ ਕੋਸ਼ਿਸ਼ ਕੀਤੀ। ਪੰਜਾਬ ਦਾ ਕੋਈ ਏਦਾਂ ਦਾ ਜ਼ਿਲ੍ਹਾ ਨਹੀਂ ਜਿੱਥੇ ਜਾ ਕੇ ਨਾ ਸਕੂਲਾਂ 'ਚ ਗਿਆ ਹੋਵਾਂ। ਹੁਣ ਵੀ ਹੁਣ ਤੇ ਇਦਾਂ ਦਾ ਬਣ ਚੁੱਕਿਆ, ਸੜਕ ਤੇ ਜਾਂਦੇ ਹੋਏ ਸੱਜੇ ਖੱਬੇ ਸੇ ਸਕੂਲ ਦਿਸਦੇ ਆ, ਕਿਤੇ ਰੋਡ ਤੇ ਜਾਂਦੇ ਹੋਏ ਵੀ ਕੋਈ ਕਮੀ ਦਿਸ ਜਾਂਦੀ, ਜਦੀ ਉਸ ਨੂੰ ਵੀ ਦੂਰ ਕਰਨ ਦੀ ਕੋਸ਼ਿਸ਼ ਕਰੀਦੀ। ਬਤੌਰ ਵਿਧਾਇਕ ਵੀ ਜਿੰਨਾ ਕੁਝ ਹੋ ਸਕਦਾ ਇੱਕ ਇੱਕ ਪਿੰਡ ਦੇ ਵਿੱਚ ਸਭ ਦੇ ਨਾਲ ਸਿੱਧਾ ਰਾਬਤਾ, ਸਾਰਿਆਂ ਨੂੰ ਲੱਗੇ ਕਿ ਸਾਡਾ ਐਮਐਲਏ ਹੈ, ਸਾਡਾ ਇਲੈਕਸ਼ਨ ਵੋਟਾਂ 'ਚ ਇਹ ਕਹਿੰਦੇ ਤੁਹਾਡਾ ਪੁੱਤ ਹੈ, ਤੁਹਾਡਾ ਭਾਈ ਹੈ, ਤੁਹਾਨੂੰ ਇਹ ਵੀ ਲੱਗਣਾ ਚਾਹੀਦਾ ਵਾਕਈ ਹੁਣ ਵੀ ਸਾਡਾ ਪੁੱਤ ਸਾਡਾ ਭਾਈ ਹੈ। ਉਸੇ ਤਰੀਕੇ ਨਾਲ ਵਿਚਰਨ ਦੀ ਆਫਤ ਆਈ।
ਬਹੁਤ ਔਖੀ ਆਫਤ ਸੀ, ਬਹੁਤ ਕਿਰਪਾ ਹੋਈ ਪਰਮਾਤਮਾ ਦੀ। ਬਾਕੀ ਪੰਜਾਬ 'ਚ ਆਪਾਂ ਸਭ ਦੇਖਦੇ ਹਾਂ, ਹਜੇ ਤੱਕ ਵੀਡੀਓ ਆ ਰਹੀਆਂ ਕਿਵੇਂ ਸਾਰਾ ਪੰਜਾਬ ਉੱਜੜ ਗਿਆ, ਪਰ ਆਪ ਸਭ ਦੇ ਸਾਥ ਸਦਕਾ ਐਸੀ ਕਿਰਪਾ ਹੋਈ ਪਰਮਾਤਮਾ ਦੇ, ਸਾਡੇ ਕੋਈ ਮੇਜਰ ਨਹਿਰ ਜਿਹੜੀ ਹੈ ਉਹ ਬਰੀਚ ਨਹੀਂ ਹੋਇਆ, ਕੋਈ ਬੰਨ੍ਹ ਨਹੀਂ ਟੁੱਟਿਆ ਕਿਸੇ ਪਿੰਡ ਦੇ ਵਿੱਚ। ਜਿਹੜਾ ਮੇਜਰ ਜਿੱਥੇ ਜਿੱਥੇ ਸਾਡੇ ਬੇਲਿਆਂ ਨੂੰ ਛੱਡ ਕੇ ਜਾਂ ਜਿਹੜੇ ਪਿੰਡ ਸਾਡੇ ਬਿਲਕੁਲ ਦਰਿਆ ਦੇ ਕੰਢੇ ਘਰ ਹੈ ਉਹਨਾਂ ਨੂੰ ਛੱਡ ਕੇ ਬਾਕੀ ਸਾਰੇ ਹਲਕੇ 'ਚ ਬਚਾ ਰਿਹਾ। ਇਹ ਆਪ ਸਭ ਆਪ ਸਭ ਦੇ ਸਾਥ ਸਦਕਾ ਤੁਸੀਂ ਇੰਨਾ ਮਾਨ ਸਨਮਾਨ ਦਿੱਤਾ, ਬਹੁਤ ਬਹੁਤ ਧੰਨਵਾਦ। ਬਹੁਤ ਸਾਰੇ ਸਾਥੀ ਅੱਜ ਵੀ ਆਏ, ਯਕੀਨ ਮੰਨਿਓ ਅੱਜ ਵੀ ਬਿਨਾਂ ਮਿਲੇ ਵੀ, ਕੱਲਾ ਇਹ ਨਹੀਂ ਕਿ ਐਤਵਾਰ ਨੂੰ, ਹਰ ਰੋਜ਼ ਇਕਲੌਤਾ ਮੰਤਰੀ ਜਿਹਦੇ ਘਰ ਹਰ ਰੋਜ਼ ਪੰਜ ਸੱਤ ਸੌ ਬੰਦਾ ਚੰਡੀਗੜ੍ਹ 'ਚ ਵੀ ਆਂਦਾ, ਕੋਸ਼ਿਸ਼ ਕਰੀਦੀ ਹੈ ਸਾਰਿਆਂ ਨੂੰ ਅਟੈਂਡ ਕਰੀਦਾ ਜਿੱਥੋਂ ਮਰਜ਼ੀ ਆਵੇ। ਬਹੁਤ ਸਾਰੇ ਯੂਨੀਅਨ ਦੇ ਸਾਥੀ ਅੱਗੇ ਕੀ ਹੁੰਦਾ ਜੀ, ਉਹ ਕਹਿੰਦੇ ਬਿਨਾਂ ਧਰਨੇ ਤੋਂ ਟਾਈਮ ਨਹੀਂ ਮਿਲਦਾ। ਹੁਣ ਇਦਾਂ ਕਿ ਬਿਨਾਂ ਯਾਨੀ ਬਿਨਾਂ ਟਾਈਮ ਤੋਂ ਵੀ ਉਹਨਾਂ ਦੇ ਦਰਵਾਜ਼ੇ ਜਿਹੜੇ ਆ ਉਹ ਹਮੇਸ਼ਾ ਲਈ ਖੁੱਲੇ ਆ। ਸਾਰਿਆਂ ਨੂੰ ਨਿੱਜੀ ਤੌਰ ਤੇ ਜਾਣਦੇ ਆ ਜਿੰਨਾ ਹੋ ਸਕਦਾ। ਮੇਰਾ ਤਾਂ ਬਸ ਚਲੇ ਮੈਂ ਸਾਰਾ ਕੁਝ ਹੀ ਕਰਦਾ ਰਵਾਂ, ਪਰ ਕਿਤੇ ਕਿਤੇ ਫਾਈਨੈਂਸ ਹੈ, ਕਿਤੇ ਪਰਸਨਲ ਹੈ, ਕਿਤੇ ਕੋਈ ਰੂਲ ਹੈ, ਕਿਤੇ ਕੋਈ। ਹੁਣ ਵੀ ਸਾਡੇ ਸਾਰੇ ਸਾਥੀ ਸਮਗਰਾ ਦੇ ਇੱਕ ਹਜ਼ਾਰ ਸੱਤ ਜਿਹੜੇ ਆ ਉਹ ਵੀ ਹੋਰ ਜਿਹੜੇ ਰੈਗੂਲਰ ਹੋਏ ਆ। ਏਦਾਂ ਹੀ ਜੀ ਆਪ ਸਭ ਦੇ ਸਾਥ ਸਦਕਾ ਹੋਰ ਮਿਹਨਤ ਕਰਾਂਗੇ, ਹੋਰ ਕੰਮ ਕਰਾਂਗੇ। ਆਪ ਸਭ ਦਾ ਬਹੁਤ ਬਹੁਤ ਧੰਨਵਾਦ। ਤੁਹਾਨੂੰ ਇਹ ਬੇਨਤੀ ਹੈ ਕਿ ਸਕੂਲਾਂ 'ਚ ਵੀ ਪੈਸੇ ਦੇ ਵੱਲੋਂ ਅਸੀਂ ਕੋਈ ਕਮੀ ਨਹੀਂ ਛੱਡਣੀ, ਬਾਕੀ ਸਾਰਾ ਤੁਸੀਂ ਕਰਨਾ। ਅਸਲੀ ਤਾਂ ਤੁਸੀਂ ਹੀਰੋ, ਸਾਡਾ ਤਾਂ ਕੰਮ ਸਿਰਫ ਹੈ ਕਿ ਜੋ ਉੱਥੋਂ ਲਿਆ ਕੇ ਵੱਧ ਤੋਂ ਵੱਧ ਜਿਹੜੇ ਪੈਸੇ ਤੁਹਾਨੂੰ ਦੇ ਸਕੀਏ। ਬਹੁਤ ਬਹੁਤ ਧੰਨਵਾਦ ਆਪ ਸਭ ਦਾ, ਸਾਰੇ ਸਾਰੇ ਸਾਥੀਆਂ ਦਾ, ਡੀਓ ਸਾਹਿਬ ਦਾ, ਮਾਵੀ ਸਾਹਿਬ ਦਾ, ਸਾਡੀ ਸਾਰੀ ਟੀਮ ਦਾ। ਮੈਂ ਵੀ ਦੱਸਣਾ ਚਾਹੂੰਗਾ ਕਿ ਹੜ੍ਹਾਂ 'ਚ ਵੀ ਬੇਸ਼ੁਮਾਰ ਕੰਮ ਸਾਡੇ ਅਧਿਆਪਕਾਂ ਵੱਲੋਂ ਕੀਤਾ ਗਿਆ। ਛੁੱਟੀਆਂ ਸੀ ਪਰ ਉਹਨਾਂ ਦੇ ਵੱਲੋਂ ਆਪਣੇ ਆਪਣੇ ਪਿੰਡਾਂ ਦੇ ਵਿੱਚ ਜਿੱਥੇ ਜਿੱਥੇ ਵੀ ਹਰ ਤਰ੍ਹਾਂ ਦੀ ਮਦਦ ਤੇ ਹਰ ਵਕਤ ਜਿਹੜੇ ਹੈ ਸਾਰੇ ਅਧਿਆਪਕ ਵਰਗ ਨਾਲ ਰਿਹਾ। ਜਿੱਥੇ ਕਿਤੇ ਬੰਦ ਦੀ ਸੇਵਾ ਸੀ, ਕੋਈ ਹੋਰ ਸੇਵਾ ਸੀ, ਆਪ ਸਭ ਦਾ ਬਹੁਤ ਬਹੁਤ ਧੰਨਵਾਦ ਉਹਦੇ ਲਈ। ਆਓ।
ਇਹ ਸਾਡੇ ਨਾਲ ਛੋਟੇ ਦੋ ਹਜ਼ਾਰ ਅੱਠ ਨੂੰ।
ਅੱਜ ਸਾਡੇ ਬੀਪੀਓ ਦਫ਼ਤਰ ਪਹੁੰਚੇ, ਅਸੀਂ ਉਹਨਾਂ ਦਾ ਇੱਥੇ ਪਹੁੰਚਣ ਤੇ ਜੀ ਆਇਆਂ ਨਿੱਘਾ ਸਵਾਗਤ ਕਰਦੇ ਹਾਂ। ਸਰ, ਇਹ ਸਾਡੇ ਉਹ ਅਧਿਆਪਕ ਹੈ, ਉਹ ਕਰੀਮ ਹੈ ਇਹ ਅਨੰਦਪੁਰ।
ਨਾਲ
ਓਕੇ।
ਹਾਂਜੀ, ਅੱਜ ਸਾਡੇ ਮਾਣਯੋਗ ਸਿੱਖਿਆ ਮੰਤਰੀ ਪੰਜਾਬ ਸਰਦਾਰ ਹਰਜੋਤ ਸਿੰਘ ਜੀ ਬੈਂਸ ਸਾਡੇ ਵਿੱਚ ਅੱਜ ਸਾਡੇ ਸੱਦੇ ਤੇ ਹੀ ਇੱਥੇ ਪਹੁੰਚੇ ਸੀਗੇ। ਤੁਸੀਂ ਦੇਖਿਆ ਹੋਣਾ ਕਿ ਸਾਡੇ ਮੰਤਰੀ ਸਾਹਿਬ ਸਾਡੇ ਹਲਕੇ ਦੇ ਵਿੱਚ ਇਹਨਾਂ ਨੇ ਜਿੰਦ ਜਾਨ ਲਗਾਤੀ। ਹਰ ਇੱਕ ਦਿਨ ਹਰ ਇੱਕ ਪਿੰਡ ਦੇ ਵਿੱਚ ਜਾ ਕੇ ਜਿੱਥੇ ਵੀ ਕੁਦਰਤੀ ਕਰੋਪੀ ਕਰਕੇ ਸਾਡੇ ਖਾਸ ਕਰ ਬੇਲਿਆਂ ਦੇ ਵਿੱਚ ਜਿੱਥੇ ਬਹੁਤ ਜ਼ਿਆਦਾ ਮਾਹੌਲ ਜਿਹੜਾ ਹੈਗਾ ਉਹ ਕੁਦਰਤੀ ਕਰੋਪੀਆਂ ਕਰਕੇ ਖਰਾਬ ਹੋ ਗਿਆ ਸੀਗਾ, ਫਲੱਡਸ ਕਰਕੇ ਖਰਾਬ ਹੋ ਗਿਆ ਸੀਗਾ, ਉਹਦੇ ਵਿੱਚ ਮੋਢੇ ਦੇ ਨਾਲ ਮੋਢਾ ਲਾ ਕੇ ਇਹ ਖੜੇ ਸਰ। ਰਾਤ ਨੂੰ ਦਸ ਵਜੇ ਤੱਕ, ਬਾਰਾਂ ਵਜੇ ਤੱਕ, ਦੋ ਵਜੇ ਤੱਕ ਇਹ ਇੱਥੇ ਰਹੇ ਹੈਗੇ ਆ ਸਾਡੇ ਕੋਲ। ਹਰ ਇੱਕ ਅਪਡੇਟ ਜਿਹੜਾ ਹੈਗਾ ਪਾਣੀ ਦੇ ਸੰਬੰਧ ਦੇ ਵਿੱਚ ਕੋਈ ਰੂਮਰ ਨਾ ਫੈਲੇ, ਇਸ ਲਈ ਮੰਤਰੀ ਸਾਹਿਬ ਖੁਦ ਦਿੰਦੇ ਰਹੇ ਹੈ। ਸਿੱਖਿਆ ਕ੍ਰਾਂਤੀ ਤਹਿਤ ਸਕੂਲਾਂ ਦੀ ਨੁਹਾਰ ਬਦਲਣ ਲਈ ਜੋ ਵੀ ਸਾਡੇ ਵੱਲੋਂ, ਸਾਡੇ ਇਲਾਕੇ ਵੱਲੋਂ, ਸਾਡੇ ਸਕੂਲਾਂ ਵੱਲੋਂ ਡਿਮਾਂਡਸ ਸੀਗੀਆਂ, ਉਹ ਚਾਹੇ ਜਿੰਨੇ ਮਰਜ਼ੀ ਪੈਸੇ ਲਾ ਕੇ ਪੂਰੀਆਂ ਕਰਨ ਵਾਲੀਆਂ ਸੀਗੀਆਂ, ਮੰਤਰੀ ਸਾਹਿਬ ਨੇ ਕਦੇ ਵੀ ਮੱਥੇ ਤਿਊੜੀ ਨਹੀਂ ਪਾਈ ਹੈਗੀ ਤੇ ਬਲਕਿ ਸਾਨੂੰ ਉਹਦੇ ਨਾਲੋਂ ਵੀ ਵੱਧ ਪੈਸੇ ਜਿਹੜੇ ਹੈਗੇ ਆ ਉਹ ਦਿੱਤੇ ਆ ਤੇ ਅਸੀਂ ਉਹਨਾਂ ਦਾ ਮੋੜ ਜਿਹੜਾ ਹੈਗਾ ਜਿਹੜਾ ਮੋੜਨਾ ਨਹੀਂ ਕਰ ਸਕਦੇ ਹੈਗੇ। ਪਰੰਤੂ ਅਸੀਂ ਇਹ ਚਾਹੁੰਦੇ ਸੀਗੇ ਵੀ ਗੁਰੂ ਮਹਾਰਾਜ ਦਾ ਆਸ਼ੀਰਵਾਦ ਲੈ ਕੇ ਸਾਰੀ ਸੰਗਤ ਇਕੱਠੀ ਹੋ ਕੇ ਉਹਨਾਂ ਦਾ ਕੁਝ ਜਿਹੜਾ ਸਨਮਾਨ ਹੈਗਾ ਉਹ ਅਸੀਂ ਕਰੀਏ ਤੇ ਉਹਨਾਂ ਨੂੰ ਬੁਲਾਈਏ, ਕਿਉਂਕਿ ਅਜਿਹੇ ਮੰਤਰੀ ਸਾਹਿਬ ਇੰਨੇ ਐਨਰਜੈਟਿਕ ਹੈਗੇ ਆ ਤੇ ਇਹਨਾਂ ਦਾ ਸਾਨੂੰ ਇੰਨਾ ਜ਼ਿਆਦਾ ਹੌਸਲਾ ਹੈਗਾ ਕਿ ਅਸੀਂ ਸਾਰੇ ਜਣੇ ਮਤਲਬ ਆਏ ਉਹ ਚਾਹੁੰਦੇ ਆ ਵੀ ਲਗਭਗ ਹਰ ਰੋਜ਼ ਜਿਹੜੇ ਇਹ ਇਹੋ ਜਿਹੇ ਊਰਜਾਵਾਨ ਬੰਦੇ ਦੇ ਦਰਸ਼ਨ ਜਿਹੜੇ ਹੈਗੇ ਆ ਉਹ ਹੋਣ, ਤਾਂ ਕਿ ਸਾਰੇ ਸਾਡੇ ਸਿੱਖਿਆ ਪਰਿਵਾਰ ਦੇ ਵਿੱਚ ਵੀ ਜਿਹੜਾ ਹੈਗਾ ਉਹ ਅਜਿਹੀ ਊਰਜਾ ਵਧੇ ਤੇ ਅਸੀਂ ਆਪਣੇ ਬੱਚਿਆਂ ਨੂੰ ਉਹਨਾਂ ਦੇ ਮੁਕਾਮ ਤੱਕ ਪਹੁੰਚਾ ਸਕੀਏ।
ਅੱਜ ਸਾਡੇ ਮਾਨਯੋਗ ਸਿੱਖਿਆ ਮੰਤਰੀ ਪੰਜਾਬ ਸਰਦਾਰ ਹਰਜੋਤ ਸਿੰਘ ਜੀ ਬੈਂਸ ਸਾਹਿਬ, ਜਿਹੜੇ ਕਿ ਸਾਡੇ ਵਿਧਾਨ ਸਭਾ ਹਲਕੇ ਦੀ ਨੁਮਾਇੰਦਗੀ ਕਰਦੇ ਨੇ, ਉਹਨਾਂ ਦੀ ਅਣਥੱਕ ਮਿਹਨਤ, ਭਾਵੇਂ ਉਹ ਸਾਡੇ ਸਿੱਖਿਆ ਵਿਭਾਗ ਨਾਲ ਸੰਬੰਧਿਤ ਕੰਮ ਸੀਗੇ ਜਾਂ ਇਹ ਆਈ ਹੋਈ ਕੁਦਰਤੀ ਆਫਤ ਦੇ ਦੌਰਾਨ ਜਿੱਡੇ ਜਿੱਡੇ ਵੱਡੇ ਝਮੇਲੇ ਪਏ ਜਾਂ ਲੋਕਾਂ ਨੂੰ ਕਸ਼ਟ ਸਹਿਣੇ ਪਏ, ਉਹਦੇ ਵਿੱਚ ਦਿਨ ਰਾਤ ਆਮ ਲੋਕਾਂ ਦੇ ਨਾਲ ਖੜੇ।
ਸਿੱਖਿਆ ਦੀ ਕ੍ਰਾਂਤੀ ਹੈ ਜਿਹੜੀ ਇੱਕ ਲਹਿਰ ਚੱਲੀ ਹੋਈ ਸੀਗੀ, ਅੱਜ ਤੁਸੀਂ ਕਿਸੇ ਵੀ ਸਕੂਲ 'ਚ ਚਲੇ ਜਾਓ, ਉੱਥੇ ਕੁਝ ਨਾ ਕੁਝ ਨਵਾਂ ਵੇਖਣ ਲਈ ਤੁਹਾਨੂੰ ਮਿਲਦਾ ਹੈ। ਸੋ ਸਾਡਾ ਇੱਕ ਫਰਜ਼ ਬਣਦਾ ਸੀਗਾ ਕਿ ਅਸੀਂ ਐਡੇ ਸੁਲਝੇ ਹੋਏ, ਐਡੇ ਊਰਜਾਵਾਨ ਵਿਅਕਤੀ ਲਈ ਕੁਝ ਨਾ ਕੁਝ ਤਾਂ ਕਰੀਏ। ਸੋ ਅੱਜ ਇੱਕ ਅਸੀਂ ਛੋਟਾ ਜਿਹਾ ਉਪਰਾਲਾ ਕੀਤਾ। ਅਸੀਂ ਆਪਣੇ ਦਫ਼ਤਰ BPEOਸ਼੍ਰੀ ਅਨੰਦਪੁਰ ਸਾਹਿਬ ਵਿਖੇ ਮਾਨਯੋਗ ਸਿੱਖਿਆ ਮੰਤਰੀ ਸਾਹਿਬ ਜੀ ਨੂੰ ਬੁਲਾਇਆ, ਜੀ ਆਇਆਂ ਨੂੰ ਕਿਹਾ ਤੇ ਉਹਨਾਂ ਦਾ ਜਿਹੜਾ ਮਾੜਾ ਮੋਟਾ ਸਨਮਾਨ ਸੀਗਾ ਉਹ ਕੀਤਾ ਗਿਆ। ਅਸੀਂ ਆਸ ਕਰਦੇ ਹਾਂ ਕਿ ਸਾਡੇ ਜਿਹੜੇ ਮਾਨਯੋਗ ਸਿੱਖਿਆ ਮੰਤਰੀ ਸਾਹਿਬ ਹੈ, ਉਹ ਭਵਿੱਖ ਦੇ ਵਿੱਚ ਵੀ ਇਸੇ ਤਰ੍ਹਾਂ ਸਾਡੇ ਜਿਹੜੇ ਹੈ ਸਾਡੇ ਸਿੱਖਿਆ ਵਿਭਾਗ ਨੂੰ ਅਤੇ ਸਾਡੇ ਵਿਧਾਨ ਸਭਾ ਹਲਕੇ ਨੂੰ ਮੋਹਰੀ ਰੋਲ ਅਦਾ ਕਰਦੇ ਰਹਿਣਗੇ। ਸੋ ਧੰਨਵਾਦ ਹੈ, ਸਾਰੇ ਸਾਡੇ ਅਧਿਆਪਕ ਪੂਰੇ ਜ਼ਿਲ੍ਹੇ ਚੋਂ ਆਏ ਸੀਗੇ, ਸਭ ਦਾ ਹੀ ਧੰਨਵਾਦ ਹੈ ਜੀ। Thank you.